ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਬਹੁਤ ਖੁਸ਼ ਹੋਏ ਤੇ ਸਤਿਗੁਰਾਂ ਨੇ ਫਿਰ ਖੁਸ਼ ਹੋ ਕਰਕੇ ਕਈ ਵਾਰ ਇਹ ਕਿਹਾ ਹੈ ਕਿ ਆਹ ਜਿਹੜੇ ਮੇਰੇ ਸਿੱਖ ਹਨ ਇਹ ਮੁਕਤ ਹੋ ਗਏ, ਇਹਨਾਂ ਦਾ ਜੀਵਨ ਸਫਲ ਹੋ ਗਿਆ, ਇਹ ਸੱਚਖੰਡ ਦੇ ਵਾਸੀ ਬਣ ਗਏ। ਕੁਝ ਕੁ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਆਸ਼ੀਰਵਾਦ ਦਿੰਦੇ। ਜਦੋਂ ਸਤਿਗੁਰਾਂ ਨੇ ਅੰਮ੍ਰਿਤ ਛਕਾਇਆ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ, ਜਿਹੜੇ ਇਹ ਪੰਜ ਸਿੱਖ ਸਿਰ ਜਿਨ੍ਹਾਂ ਨੇ ਭੇਟ ਕੀਤੇ ਸਨ, ਜੇ ਫਿਰ ਗੁਰੂ ਕੇ ਪਿਆਰੇ ਬਣ ਗਏ। ਜਿੱਥੇ ਇਹਨਾਂ ਨੂੰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਇਹ ਕਹਿੰਦੇ ਹਨ ਕਿ ਇਹ ਮੇਰੇ ਪਿਆਰੇ ਹਨ, ਉੱਥੇ ਨਾਲ ਹੀ ਇਹ ਕਹਿੰਦੇ ਹਨ ਖਾਲਸਾ ਜੀ ਇਹ ਮੇਰੇ ਮੁਕਤੇ ਵੀ ਹਨ। ਮੁਕਤੇ ਦਾ ਮਤਲਬ ਹੈ ਕਿ ਅੱਜ ਤੋਂ ਇਹ ਮੁਕਤ ਹੋ ਗਏ, ਇਹਨਾਂ ਦਾ ਜੀਵਨ ਸਫਲ ਹੋ ਗਿਆ, ਇਹਨਾਂ ਦੀ ਯਾਤਰਾ ਸਫਲ ਹੋ ਗਈ, ਇਹ ਜਨਮ ਮਰਨ ਤੋਂ ਰਹਿਤ ਹੋ ਗਏ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਜਦੋਂ ਇਹ ਪੰਜ ਸਿਰ ਭੇਟ ਕਰਦੇ ਹਨ, ਇਹਨਾਂ ਤੋਂ ਖੁਸ਼ ਹੋ ਕੇ ਸਤਿਗੁਰੂ ਜੀ ਕਹਿੰਦੇ ਹਨ ਇਹ ਮੁਕਤੇ ਹਨ। ਦੂਜੀ ਵਾਰ ਚਮਕੌਰ ਦੀ ਗੜ੍ਹੀ ਤੋਂ ਤੁਰਨ ਲੱਗਿਆਂ ਉਹ ਜਿਹੜੇ ਸਰੀਰ ਪਏ ਸਨ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਇੰਨੀ ਕੁਰਬਾਨੀ ਕੀਤੀ ਹੈ, ਇਤਨੀ ਠੰਡ ਦੇ ਵਿੱਚ ਸਰਸਾ ਨੂੰ ਪਾਰ ਕਰਨਾ, ਕਈ ਜੰਗ ਕਰਨੇ, ਭੁੱਖੇ ਰਹਿਣਾ, ਸਵਾ ਲੱਖ ਦੇ ਨਾਲ ਮੁਕਾਬਲਾ ਕਰਨਾ, ਉਹਨਾਂ ਦੀ ਕੁਰਬਾਨੀ ਤੋਂ ਖੁਸ਼ ਹੋ ਕੇ ਉਹ ਜਿਹੜੀ ਜ਼ਿਕਰ ਮਿਲਦਾ ਹੈ ਕਿ ਤਕਰੀਬਨ ਸੈਂਤੀ ਜਾਂ ਅਠੱਤੀ ਗੁਰੂ ਕੇ ਸਿੱਖ ਜਿਹੜੇ ਉੱਥੇ ਸ਼ਹੀਦ ਹੋਏ ਹਨ, ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਵਾਸਤੇ ਬਚਨ ਕਰਦੇ ਹਨ, ਇਹ ਵੀ ਮੇਰੇ ਮੁਕਤੇ ਹਨ। ਜਦੋਂ ਇਸ ਤੋਂ ਅੱਗੇ ਗਏ, ਸ਼੍ਰੀ ਖਿਦਰਾਣੇ ਦੀ ਢਾਬ ਜਿਹਨੂੰ ਜਿੱਥੇ ਹੁਣ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਹੈ, ਤੋ ਉੱਥੇ ਸਤਿਗੁਰੂ ਜੀ ਜਿੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਹੈ, ਜਿੱਥੇ ਬਹੁਤ ਵੱਡਾ ਜੰਗ ਹੋਇਆ ਹੈ, ਜਿਹੜੇ ਸਿੱਖ ਪਹਿਲਾਂ ਚਲੇ ਗਏ ਸਨ ਦੁਬਾਰਾ ਫਿਰ ਆਏ, ਸਤਿਗੁਰਾਂ ਦੇ ਚਰਨ 'ਚ ਬੇਨਤੀ ਕੀਤੀ, ਸਾਡਾ ਬੇਦਾਵਾ ਪਾੜ ਦਿਓ, ਸਾਨੂੰ ਆਪਣੇ ਚਰਨ। ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਕੁਰਬਾਨੀ ਨੂੰ ਦੇਖ ਕੇ, ਉਹਨਾਂ ਦੀ ਸ਼ਹਾਦਤ ਨੂੰ ਦੇਖ ਕੇ ਕਹਿੰਦੇ ਹਨ ਇਹ ਮੇਰੇ ਸਿੱਖ ਮੁਕਤੇ ਹਨ। ਉਹਨਾਂ ਨੂੰ ਮੁਕਤਿਆਂ ਦਾ ਵਰ ਦਿੱਤਾ, ਆਸ਼ੀਰਵਾਦ ਬਖਸ਼ਿਆ, ਉਹਨਾਂ ਦੀ ਬੰਦ ਖਲਾਸੀ ਕੀਤੀ ਤੇ ਇਸੇ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਜੀ ਹੈ, ਟੁੱਟੀ ਗੰਢੀ ਹੈ, ਉਸ ਜਗ੍ਹਾ ਦਾ ਨਾਮ ਹੀ, ਇਲਾਕੇ ਦਾ ਨਾਮ ਹੀ ਫਿਰ ਮੁਕਤਸਰ ਹੀ ਪੈ ਗਿਆ।
ਤੋ ਉਦੋਂ ਸਤਿਗੁਰੂ ਜੀ ਖੁਸ਼ ਹੋਏ, ਉਹਨਾਂ ਨੂੰ ਵੀ ਮੁਕਤੇ ਆਖਿਆ। ਤੋ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਹੋਇਆ, ਜਦੋਂ ਉਹਨਾਂ ਨੇ ਮੁਕਤੇ ਸ਼ਬਦ ਆਖਿਆ, ਇੱਕ ਵਾਰੀ ਉਹਨਾਂ ਨੇ ਮੁਕਤੇ ਸ਼ਬਦ ਹੋਰ ਵਰਤਿਆ। ਜਦੋਂ ਸਾਬੋ ਕੀ ਤਲਵੰਡੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਾਣੀ ਲਿਖਵਾਈ ਗਈ, ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਹੁਣ ਬਾਣੀ ਦੀ ਇੱਕ ਵਾਰੀ ਵਿਆਖਿਆ ਵੀ ਕਰ ਦਿਓ। ਧੰਨ ਗੁਰੂ ਗੋਬਿੰਦ ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਸੰਪੂਰਨ ਅੰਮ੍ਰਿਤ ਗੁਰਬਾਣੀ ਦੀ ਵਿਆਖਿਆ ਕੀਤੀ ਹੈ। ਕਈ ਸਿੱਖ ਐਸੇ ਸਨ ਜਿਨ੍ਹਾਂ ਨੇ ਕੋਈ ਲੇਟ ਨਹੀਂ ਹੋਏ, ਕਦੇ ਕੋਈ ਛੁੱਟੀ ਨਹੀਂ ਕੀਤੀ, ਗੈਰ ਹਾਜ਼ਰੀ ਨਹੀਂ ਰਹੀ ਉਹਨਾਂ ਦੀ। ਸਾਰੀ ਬਾਣੀ ਉਹਨਾਂ ਨੇ ਇੱਕ ਇੱਕ ਅੱਖਰ ਬੜੇ ਪਿਆਰ ਦੇ ਨਾਲ ਗੁਰੂ ਕੇ ਚਰਨਾਂ ਦੇ ਵਿੱਚ ਬੈਠ ਕੇ ਸਰਵਣ ਕੀਤਾ। ਕਿਉਂਕਿ ਸਿੱਖਾਂ ਦਾ ਆਪਣਾ ਆਪਣਾ ਸੁਭਾਅ ਹੈ। ਕੁਝ ਦਾ ਸੁਭਾਅ ਇਸ ਤਰ੍ਹਾਂ ਦਾ ਹੁੰਦਾ ਹੈ, ਕਦੇ ਆ ਗਏ, ਕਦੇ ਨਹੀਂ ਆਏ, ਕਦੀ ਥੋੜ੍ਹਾ ਜਿਹਾ ਮਗਰੋਂ ਆ ਗਏ, ਕਦੀ ਪਹਿਲਾਂ ਆ ਗਏ। ਪਰ ਕੁਝ ਦਾ ਸੁਭਾਅ ਹੁੰਦਾ ਹੈ ਕਿ ਨਹੀਂ, ਇਹ ਸਾਰੀ ਵਿਆਖਿਆ ਸਰਵਣ ਕਰਨੀ ਹੈ। ਤੇ ਕੁਝ ਇਸ ਤਰ੍ਹਾਂ ਦੇ ਸਿੱਖ ਸਨ ਜਿਨ੍ਹਾਂ ਨੇ ਸਾਰੀ ਵਿਆਖਿਆ ਸਰਵਣ ਕੀਤੀ। ਪਾਤਸ਼ਾਹ ਜੀ ਨੇ ਜਿੱਦਣ ਭੋਗ ਪਏ, ਬਹੁਤ ਵੱਡਾ ਇਕੱਠ ਹੈ, ਸਤਿਗੁਰਾਂ ਨੇ ਬਚਨ ਕੀਤਾ, ਉਹ ਸਿੱਖ ਇਕੱਠੇ ਖੜੇ ਹੋਵੋ, ਉੱਠ ਕੇ ਮੇਰੇ ਕੋਲ ਆਵੋ, ਜਿਨ੍ਹਾਂ ਨੇ ਸਾਰੇ ਹਨ। ਤੋ ਜਿਹੜੇ ਗਿਣਤੀ ਸੀਗੀ ਹੜਤਾਲੀ, ਉਹ ਉੱਠ ਕੇ ਖੜੇ ਹੋਏ, ਗੁਰੂ ਕੇ ਚਰਨਾਂ ਦੇ ਵਿੱਚ ਆਏ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ, ਜਿਨ੍ਹਾਂ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਮੈਂ ਉਹਨਾਂ ਨੂੰ ਮੁਕਤੇ ਆਖਿਆ, ਜਿਨ੍ਹਾਂ ਨੇ ਸਿਰ ਭੇਟ ਕੀਤੀ ਉਹਨਾਂ ਨੂੰ ਮੁਕਤਾ ਆਖਿਆ, ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹਨਾਂ ਨੂੰ ਮੁਕਤੇ ਆਖਿਆ, ਉਹਨਾਂ ਦੀ ਬੰਦ ਖਲਾਸੀ ਕੀਤੀ ਹੈ। ਕਹਿਣ ਲੱਗੇ ਤੁਸੀਂ ਸਾਰੀ ਗੁਰਬਾਣੀ ਸਰਵਣ ਕੀਤੀ ਹੈ, ਚੌਂਕੜੇ ਮਾਰ ਕੇ ਦੇਵਤਿਆਂ ਦੇ ਵਾਂਗ ਸਮਾਧੀ ਲਾ ਕਰਕੇ ਸਤ ਸੰਗਤ ਦੇ ਵਿੱਚ ਬਹਿ ਕੇ ਵਿਆਖਿਆ ਸੁਣਨੀ, ਸਤ ਸੰਗਤ ਵਿੱਚ ਹਾਜ਼ਰੀ ਭਰਨੀ, ਬੜੇ ਪਿਆਰ ਦੇ ਨਾਲ, ਸਮੇਂ ਦੇ ਨਾਲ, ਇਹ ਬਹੁਤ ਵੱਡੀ ਗੱਲ ਹੈ। ਸਤਿਗੁਰਾਂ ਨੇ ਬਚਨ ਕੀਤਾ, ਖੁਸ਼ ਹੋ ਕਰਕੇ ਕਹਿਣ ਲੱਗੇ ਇਹ ਸਿੱਖ ਜਿਨ੍ਹਾਂ ਨੇ ਹੜਤਾਲੀ ਸਿੱਖਾਂ ਨੇ ਸਾਰੀ ਅਰਥ ਸਰਵਣ ਕੀਤੇ ਹਨ, ਇਹ ਵੀ ਮੇਰੇ ਪਿਆਰੇ ਹਨ, ਇਹ ਵੀ ਮੇਰੇ ਮੁਕਤੇ ਹਨ।